ਪਤੀ ਬਣਿਆ ਪਤਨੀ ਲਈ ਹੈਵਾਨ, ਪਤਨੀ ਦੇ Private Part ਅੰਦਰ ਰੋਟੀ ਵਾਲਾ ਬੇਲਨ, ਦਰਿੰਦਗੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ। ਪਤੀ ਨੂੰ ਆਪਣਾ ਰੱਬ ਮੰਨ ਲੜਕੀ ਆਪਣਾ ਸਾਰਾ ਘਰ ਪਰਿਵਾਰ ਛੱਡ ਕੇ ਪਤੀ ਨਾਲ ਤੁਰ ਜਾਂਦੀ ਹੈ, ਪਰ ਕਦੀ-ਕਦੀ ਜਿਸ ਨੂੰ ਪਤਨੀ ਉਹ ਰੱਬ ਮੰਨ ਰਹੀ ਹੁੰਦੀ ਹੈ, ਉਹੀ ਉਸੇ ਲਈ ਕਾਲ ਬਣ ਕੇ ਆ ਜਾਂਦਾ ਹੈ ਤੇ ਉਹ ਕੁਝ ਕਰ ਦਿੰਦਾ ਹੈ ਜੋ ਸਾਰਿਆਂ ਦੀ ਸੋਚ ਤੋਂ ਪਰੇ ਹੁੰਦਾ ਹੈ। ਯੂਪੀ ਦੇ ਫਿਰੋਜ਼ਾਬਾਦ ਤੋਂ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਹਰ ਕੋਈ ਦੰਗ ਰਹਿ ਗਿਆ ਤੇ ਇੱਥੋਂ ਤੱਕ ਲੜਕੀ ਦਾ ਪੋਸਟਮਾਰਟਮ ਕਰਨ ਵੇਲੇ ਡਾਕਟਰਾਂ ਦੇ ਵੀ ਪੈਰ ਕੰਬ ਗਏ। 30 ਸਾਲਾਂ ਦੀ ਰੇਸ਼ਮਾ ਦਾ ਵਿਆਹ ਸੁਰਜੀਤ ਦੇ ਨਾਲ 12 ਸਾਲ ਪਹਿਲਾਂ ਹੋਇਆ। ਰੇਸ਼ਮਾ ਦੇ ਛੋਟੇ ਭਰਾ ਨੇ ਦੱਸਿਆ ਕਿ ਉਸ ਦਾ ਪਤੀ ਛੋਟੀ-ਛੋਟੀ ਗੱਲ ਤੇ ਕੁੱਟਮਾਰ ਕਰਦਾ ਸੀ ਤੇ ਬੀਤੇ ਸੋਮਵਾਰ ਵੀ ਇਸ ਤਰ੍ਹਾਂ ਕੁੱਟਮਾਰ ਦਾ ਸਿਲਸਿਲਾ ਜਾਰੀ ਹੋਇਆ। ਇਸ ਦਿਨ ਰੇਸ਼ਮਾ ਦਾ ਪਤੀ ਸੁਰਜੀਤ ਦਾਰੂ ਪੀ ਕੇ ਆਇਆ ਸੀ ਘਰ ਤੇ ਉਸਨੇ ਕੁੱਟਮਾਰ ਕਰਦੇ ਆਪਣੇ ਛੋਟੇ ਭਰਾਵਾਂ ਨੂੰ ਵੀ ਬੁਲਾ ਲਿਆ ਤੇ ਆਪਣੀ ਪਤਨੀ ਦੇ ਹੱਥ ਪੈਰ ਬੰਨ੍ਹ ਕੇ ਤਿੰਨਾਂ ਨੇ ਰੇਸ਼ਮਾ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਸ਼ੁਰੂ ਹੋਇਆ ਦਰਿੰਦਗੀ ਦਾ ਖੇਡ। ਰੇਸ਼ਮਾ ਦੇ ਪਤੀ ਨੇ ਆਪਣੇ ਦੰਦਾਂ ਨਾਲ ਆਪਣੀ ਪਤਨੀ ਨੂੰ ਵੱਢਿਆ ਤੇ ਫਿਰ ਜ਼ਮੀਨ ਤੇ ਜ਼ੋਰ ਨਾਲ ਉਸ ਦਾ ਸਿਰ ਮਾਰ ਦਿੱਤਾ। ਜਦ ਰੇਸ਼ਮਾ ਨੂੰ ਕੁੱਟਮਾਰ ਕਰਕੇ ਅਧਮਰਾ ਛੱਡ ਦਿੱਤਾ ਤਾਂ ਆਸੇ-ਪਾਸੇ ਦੇ ਲੋਕਾਂ ਨੇ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਉਸ ਨੂੰ ਹਸਪਤਾਲ ਲੈ ਕੇ ਗਈ, ਜਿੱਥੇ ਰੇਸ਼ਮਾ ਦੀ ਮੌਤ ਹੋ ਗਈ ਸੀ। ਤਾਂ ਮੰਗਲਵਾਰ ਨੂੰ ਜਦ ਰੇਸ਼ਮਾ ਦਾ ਪੋਸਟਮਾਰਟਮ ਹੋਇਆ ਤਾਂ ਅਸਲੀ ਦਰਿੰਦਗੀ ਦਾ ਖੁਲਾਸਾ ਹੋਇਆ, ਜਿਸ ਨੂੰ ਵੇਖ ਡਾਕਟਰਾਂ ਦੀਆਂ ਲੱਤਾਂ ਕੰਬ ਗਈਆਂ। ਰੇਸ਼ਮਾ ਦੇ ਪੇਟ 'ਚ 8 ਇੰਚ ਦਾ ਰੋਟੀ ਬਣਾਉਣ ਵਾਲਾ ਬੇਲਨ ਮਿਲਿਆ। ਡਾਕਟਰਾਂ ਦਾ ਮੰਨਣਾ ਹੈ ਕਿ ਇਸ ਨੂੰ Private Part ਰਾਹੀਂ ਅੰਦਰ ਪਾਇਆ ਗਿਆ।
देखिए, थाना मटसेना के अंतर्गत एक गांव है आकलपुर दामोदरपुर, वहां पर एक महिला की डेथ 5 तारीख को हो गई थी। उसकी हत्या की सूचना के आधार पर दिनांक 6 तारीख को सुसंगत धाराओं में मुकदमा थाना मटसेना में पंजीकृत किया गया था। इसमें महिला के भाई द्वारा तीन पति सहित तीन सगे भाइयों के विरुद्ध मुकदमा पंजीकृत कराया गया था। पीएम के बाद इसमें मृत्यु का कारण हेड इंजरी आया था। इसके साथ ही साथ पीएम में उस महिला के एब्डोमेन में बेलन भी मिला था। इसमें जो पति है वो गिरफ्तार कर लिया गया है तथा इसमें अन्य जो नामित अभियुक्त हैं उनकी गिरफ्तारी का प्रयास चल रहा है। जो भी इसमें साक्ष्य मिले हैं उन्हें विवेचना में समाहित किया गया है तथा आवश्यक वैधानिक कार्रवाई की जा रही है।
ਤਾਂ ਜਿਸ ਪਤੀ ਨਾਲ 7 ਜਨਮ ਸਾਥ ਰਹਿਣ ਦੇ ਫੇਰੇ ਲਏ, ਉਹ ਪਤੀ ਇਸ ਜਨਮ 'ਚ ਹੀ ਹੈਵਾਨ ਬਣ ਗਿਆ ਤੇ ਆਪਣੀ ਪਤਨੀ ਨੂੰ ਦਰਦਨਾਕ ਮੌਤ ਦੇ ਘਾਟ ਉਤਾਰ ਦਿੱਤਾ।
ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਸਮਝ ਲੈਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਦਰਿੰਦਿਆਂ ਤੋਂ ਬਚਣ ਦੀ ਲੋੜ ਹੈ, ਜੋ ਇਨਸਾਨੀਅਤ ਵੀ ਭੁੱਲ ਜਾਂਦੇ ਨੇ। Crime Chart ਦੀ ਇਸ ਸਟੋਰੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।